ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਵਿਸ਼ੇ ਤੇ ਆਪਾਂ ਅੱਜ ਗੱਲ ਕਰ ਰਹੇ ਹਾਂ, ਵਿਚਾਰ ਕਰਨ ਜਾ ਰਹੇ ਹਾਂ, ਇਹ ਸਾਡੀ ਸਾਰਿਆਂ ਦੀ ਜ਼ਿੰਦਗੀ ਦਾ ਵਿਸ਼ਾ ਹੈ। ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਇਹ ਵਾਪਰਦਾ ਹੈ। ਇੱਕ ਸੰਗੀ ਜਨ ਨੇ, ਉਹਨਾਂ ਦੇ ਪਿਤਾ ਜੀ ਸੰਸਾਰਿਕ ਯਾਤਰਾ ਪੂਰੀ ਕਰਕੇ ਵਿਛੋੜਾ ਦੇ ਗਏ, ਤਾਂ ਉਹਨਾਂ ਨੇ ਕਿਹਾ ਕਿ ਇਸ ਬਾਰੇ ਇੱਕ ਆਡੀਓ ਬਣਾਈ ਜਾਏ ਤੇ ਇਹ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਵਾਪਰਨ ਵਾਲੀ ਘਟਨਾ ਹੈ ਔਰ ਇਸ ਤੇ ਵਿਚਾਰ ਕਰਨੀ ਵੀ ਦਾਸੀ ਲਈ ਬੜੀ ਮੁਸ਼ਕਿਲ ਹੈ ਕਿ ਮੈਂ ਵੀ ਜੀਵ ਹਾਂ। ਜਦੋਂ ਦਾਸੀ ਦੇ ਮੰਮੀ ਪਚਵੰਜਾ ਕੁ ਸਾਲ ਦੀ ਉਮਰ ਦੇ ਵਿੱਚ ਚਲੇ ਗਏ ਸੀ, ਕੋਈ ਜ਼ਿਆਦਾ ਦੇਰ ਬਿਮਾਰ ਨਹੀਂ ਰਹੇ ਸੀ, ਦੋ ਤਿੰਨ ਦਿਨ ਇਸ ਤਰ੍ਹਾਂ ਬੁਖਾਰ ਹੋਇਆ, ਵੀਕਨੈਸ ਹੋਈ, ਤਾਂ ਉਸ ਵਕਤ ਜਦੋਂ ਦਾਸੀ ਪਰਮੇਸ਼ਰ ਦੇ, ਜੋ ਹੁਣ ਪਰਮੇਸ਼ਰ ਨੇ ਰਹਿਮਤ ਕੀਤੀ ਹੈ, ਜਿਸ ਤਰ੍ਹਾਂ ਬਾਣੀ ਨਾਲ ਨਾਮ ਨਾਲ ਜੋੜਿਆ, ਉਸ ਤਰ੍ਹਾਂ ਦੀ ਆਮ ਜ਼ਿੰਦਗੀ ਸੀ, ਤਾਂ ਉਸ ਵਕਤ ਦਾਸੀ ਨੂੰ ਯਾਦ ਹੈ ਕਿ ਕਿਸ ਤਰ੍ਹਾਂ ਇਹ ਵਿਛੋੜਾ ਝੱਲਣਾ ਮੁਸ਼ਕਿਲ ਸੀ ਤੇ ਕਿਸ ਤਰ੍ਹਾਂ ਮਹਿਸੂਸ ਹੁੰਦਾ ਸੀ ਮੰਮੀ ਦੇ ਜਾਣ ਤੋਂ ਬਾਅਦ ਕਿ ਜਿਸ ਤਰ੍ਹਾਂ ਅੰਦਰੋਂ ਕੁਛ ਹਿੱਸਾ ਖਤਮ ਹੋ ਗਿਆ ਹੋਵੇ, ਇਸ ਤਰ੍ਹਾਂ ਮਤਲਬ ਲੱਗ ਰਿਹਾ ਸੀ। ਕਾਫੀ ਕੁਛ ਕਰਨਾ ਛੱਡ ਦਿੱਤਾ ਸੀ। ਫਿਰ ਹੌਲੀ ਹੌਲੀ ਜਿਸ ਤਰ੍ਹਾਂ ਕਹਿੰਦੇ ਨੇ ਕਿ time is a good healer, ਵੀ ਵਕਤ ਦੇ ਨਾਲ ਉਹ ਪਰਮੇਸ਼ਰ ਆਪ ਹੀ ਫਿਰ ਬਲ ਦੇ ਦਿੰਦਾ। ਖੈਰ, ਹੁਣ ਜਦੋਂ ਪਰਮੇਸ਼ਰ ਨੇ ਬਾਣੀ ਦੇ ਨਾਲ ਜੋੜਿਆ ਤਾਂ ਕੁਛ ਸਮਝ ਲੱਗੀ ਕਿ ਇਹ ਜ਼ਿੰਦਗੀ ਸਾਡੀ ਜੋ ਹੈ ਇੱਕ ਮੁਸਾਫਰ ਦੀ ਤਰ੍ਹਾਂ, ਜਿਸ ਤਰ੍ਹਾਂ ਇੱਕ ਮੁਸਾਫਰ ਗੱਡੀ ਵਿੱਚ ਸਫ਼ਰ ਕਰਦਾ ਜਾ ਰਿਹਾ ਤਾਂ ਉਹਦੀ ਆਪਾਂ ਆਪਾਂ ਨੂੰ ਹੋਰ ਵੀ ਮੁਸਾਫਰ ਮਿਲਦੇ ਨੇ, ਆਪਣਾ ਉਹਨਾਂ ਦੇ ਨਾਲ ਗੱਲਬਾਤ ਜਿੰਨੀ ਦੇਰ ਲਈ ਬੈਠੇ ਹੁੰਦੇ ਹਾਂ ਅਤੇ ਸੋਹਣਾ ਮਤਲਬ ਵਕਤ ਬੀਤਦਾ ਜਾਂਦਾ, ਪਰ ਜਦੋਂ ਉਹਦੀ ਮੰਜ਼ਿਲ ਆਉਂਦੀ ਆ ਉਹ ਮੁਸਾਫਰ ਚਲੇ ਜਾਂਦਾ। ਇਸ ਤਰ੍ਹਾਂ ਹੀ ਸਾਡੀ ਜ਼ਿੰਦਗੀ ਵਿੱਚ ਜੋ ਸਾਡੇ ਰਿਸ਼ਤੇਦਾਰ ਬਣੇ ਨੇ, ਸਾਡੇ ਭੈਣ ਭਰਾ, ਸਾਡੇ ਮਾਤਾ ਪਿਤਾ ਜਾਂ ਹੋਰ ਕੋਈ ਵੀ ਸਾਡਾ ਜੋ ਰਿਸ਼ਤਾ ਹੈ, ਬੱਚੇ ਨੇ, ਜੋ ਵੀ ਸਾਡਾ ਰਿਸ਼ਤਾ ਬਣਿਆ ਹੈ, ਇਹ ਸਾਡੇ ਪੂਰਬਲੇ ਕਰਮਾਂ ਦੇ ਅਨੁਸਾਰ ਉਹਨਾਂ ਦੇ ਨਾਲ ਜਿੰਨੀ ਦੇਰ ਦਾ ਰਹਿ ਕੇ ਅਸੀਂ ਉਹਨਾਂ ਤੋਂ ਕੁਛ ਸਿੱਖਣਾ ਹੈ, ਉਹਨਾਂ ਤੋਂ ਕੁਛ ਉਹਨਾਂ ਨੂੰ ਕੁਛ ਸਿਖਾਉਣਾ ਹੈ, ਸਾਨੂੰ ਉਹਨਾਂ ਤੋਂ ਦੁੱਖ ਸੁੱਖ ਮਿਲਦੇ ਨੇ, ਸਾਡੇ ਕੋਲੋਂ ਉਹਨਾਂ ਨੂੰ ਦੁੱਖ ਸੁੱਖ ਮਿਲਦੇ ਨੇ। ਜਦੋਂ ਤੱਕ ਇਹ ਲੇਖਾ ਖਤਮ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਕੱਠੇ ਰਹਿੰਦੇ ਹਾਂ। ਜਿਵੇਂ ਜਿਵੇਂ ਜਿਹਦੇ ਲੇਖੇ ਦਾ ਭੁਗਤਾਨ ਹੋਈ ਜਾਂਦਾ, ਉਹ ਆਪਣੀ ਮੰਜ਼ਿਲ ਵੱਲ ਜਾਈ ਜਾਂਦਾ, ਉਹ ਸਾਨੂੰ ਛੱਡ ਕੇ ਚਲੇ ਜਾਂਦਾ। ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਲਹਿਰਾਂ ਉੱਠਦੀਆਂ ਨੇ, ਉਹ ਸਮੁੰਦਰ ਦਾ ਰੂਪ ਹੀ ਹੁੰਦੀਆਂ ਨੇ, ਉਹ ਸਮੁੰਦਰ ਦਾ ਹਿੱਸਾ ਹੀ ਹੁੰਦੀਆਂ ਨੇ। ਉਹ ਸਮੁੰਦਰ ਦੇ ਵਿੱਚੋਂ ਹੀ ਉੱਠਦੀਆਂ ਨੇ ਅਤੇ ਸਮੁੰਦਰ ਦੇ ਵਿੱਚ ਹੀ ਦੁਬਾਰਾ ਫਿਰ ਮਿਟ ਜਾਂਦੀਆਂ ਨੇ। ਪਾਣੀ ਹੁੰਦਾ, ਛੱਲ ਹੁੰਦੀ ਆ, ਉੱਠਦੀ ਆ, ਉਹਦਾ ਰੂਪ ਆ, ਉਹਦਾ ਉਹਦਾ ਹਿੱਸਾ ਉਹਦੇ ਵਿੱਚ ਹੀ ਫਿਰ ਸਮਾ ਜਾਂਦੀ ਆ। ਇਸ ਤਰ੍ਹਾਂ ਹੀ ਸਾਡੀ ਜਿਹੜੀ ਆਤਮਾ ਹੈ, ਇਹ ਪਰਮੇਸ਼ਰ ਦੀ ਅੰਸ਼ ਆ। ਇਹ ਪਰਮੇਸ਼ਰ ਨੇ ਜਦੋਂ ਜਗਤ ਬਣਾਇਆ, ਜਿਸ ਹਿਸਾਬ ਨਾਲ ਉਹਨੇ ਆਤਮਾ ਬਣਾਈਆਂ, ਉਸ ਹਿਸਾਬ ਨਾਲ ਉਹਨਾਂ ਆਤਮਾ ਦੇ ਫਿਰ ਕਰਮ ਬਣ ਗਏ। ਉਹਨਾਂ ਕਰਮਾਂ ਦੇ ਅਨੁਸਾਰ ਲੇਖੇ ਬਣ ਗਏ। ਲੇਖਿਆਂ ਦੇ ਅਨੁਸਾਰ ਇਹ ਆਤਮਾ ਆ ਰਹੀਆਂ ਨੇ, ਆਤਮਾ ਜਾ ਰਹੀਆਂ ਨੇ। ਇਹ ਬਸ ਉਸ ਦਾ ਹਿੱਸਾ ਹੈ ਅਤੇ ਅਸੀਂ ਸਮਝ ਲੈਂਦੇ ਹਾਂ ਕਿ ਇਹ ਸਾਡਾ ਰਿਸ਼ਤੇਦਾਰ ਆ। ਨਹੀਂ, ਇਹ ਭੁਗਤਾਨ ਦਾ ਵਕਤ ਪੂਰਾ ਹੋਇਆ ਤਾਂ ਉਸ ਆਤਮਾ ਨੇ ਵਾਪਸ ਚਲੇ ਜਾਣਾ। ਫਿਰ ਉਹਨੇ ਉਹਦੀ ਅਗਲੀ ਯਾਤਰਾ ਕੀ ਹੈ, ਉਸ ਤਰ੍ਹਾਂ ਸ਼ੁਰੂ ਹੁੰਦੀ ਆ। ਇਸ ਤਰ੍ਹਾਂ ਹੀ ਜਿਸ ਇਹਦੇ ਬਾਰੇ ਆਪਾਂ ਇੱਕ ਭਾਈ ਵੀਰ ਸਿੰਘ ਜੀ ਹੋਣਾਂ ਦੀ ਥੋੜ੍ਹੇ ਦਿਨ ਹੋਏ ਗੁਰਬਾਣੀ ਵਿਚਾਰ ਵਾਲਿਆਂ ਨੇ ਇੱਕ ਆਡੀਓ ਪਾਈ ਸੀ, ਉਹ ਵੀ ਆਪਾਂ ਲਿੰਕ ਵਿੱਚ ਪਾ ਦਿਆਂਗੇ। ਭਾਈ ਵੀਰ ਸਿੰਘ ਜੀ ਨੇ ਇਹਦੇ ਬਾਰੇ ਬਹੁਤ ਸੋਹਣੀ ਵਿਚਾਰ ਕੀਤੀ ਹੈ। ਇੱਕ ਦਾਸੀ ਨੂੰ ਸਾਖੀ ਯਾਦ ਆ ਗਈ, ਮਹਾਤਮਾ ਬੁੱਧ ਦੇ ਟਾਈਮ ਦੀ ਹੈ, ਸ਼ਾਇਦ ਕਿਸੇ ਤੋਂ ਸੁਣੀ ਸੀ ਜਾਂ ਇੱਥੇ ਯੂਟਿਊਬ 'ਤੇ ਸ਼ਾਇਦ ਸੁਣੀ ਹੋਵੇ, ਕਾਫੀ ਸਾਲਾਂ ਦੀ ਗੱਲ ਹੈ। ਕਹਿੰਦੇ ਇੱਕ ਬੀਬੀ ਸੀ ਤਾਂ ਉਹਦਾ ਛੋਟਾ ਜਿਹਾ ਪੰਜ ਛੇ ਸਾਲ ਦਾ ਬੱਚਾ ਪੂਰਾ ਹੋ ਗਿਆ। ਉਹ ਬਹੁਤ ਮਤਲਬ ਵਿਰਲਾਪ ਵਿੱਚ, ਵਿਛੋੜੇ ਦੇ ਦੁੱਖ ਵਿੱਚ ਸੀ। ਫਿਰ ਉਹਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਮਹਾਤਮਾ ਬੁੱਧ ਕੋਲ ਜਾਓ, ਤਾਂ ਉਹ ਸਸਕਾਰ ਵੀ ਨਹੀਂ ਸੀ ਕਰ ਰਹੀ। ਉਹ ਗਈ ਤਾਂ ਕਹਿੰਦੀ ਕਿ ਮੇਰੇ ਬੱਚੇ ਨੂੰ ਤੁਸੀਂ ਜਿੰਦਾ ਕਰ ਦਿਓ। ਉਹ ਕਹਿੰਦੇ ਠੀਕ ਆ, ਮੈਂ ਜਿੰਦਾ ਕਰ ਦਊਂਗਾ ਬੱਚੇ ਨੂੰ, ਇੱਦਾਂ ਕਰੋ ਵੀ ਤੁਸੀਂ ਮੈਨੂੰ ਉਸ ਘਰ ਵਿੱਚੋਂ ਜਿਹਦੇ ਵਿੱਚ ਕੋਈ ਮੌਤ ਨਾ ਹੋਈ ਹੋਵੇ ਇੱਕ ਚੌਲ ਦਾ ਦਾਣਾ ਲਿਆ ਦਿਓ। ਉਹਦੇ ਦਿਮਾਗ ਵਿੱਚ ਇਹ ਗੱਲ ਉਸ ਟਾਈਮ ਨਹੀਂ ਆਈ। ਉਹ ਜਾਂਦੀ ਆ ਸਾਰੇ ਪਿੰਡ ਦੇ ਵਿੱਚ, ਘਰ ਘਰ ਦਰਵਾਜ਼ਾ ਖੜਕਾਉਂਦੀ ਆ, ਪੁੱਛਦੀ ਆ, ਖੜਕਾਉਂਦੀ ਆ, ਪੁੱਛਦੀ ਆ। ਹਰ ਇੱਕ ਘਰ ਵਿੱਚੋਂ ਇਹ ਜਵਾਬ ਮਿਲਦਾ ਕਿ ਨਹੀਂ ਭਾਈ, ਮੌਤ ਸਾਡੇ ਘਰ ਵੀ ਹੋਈ ਆ, ਮੌਤ ਸਾਡੇ ਘਰ ਵੀ ਹੋਈ ਆ। ਫਿਰ ਅਖੀਰ ਨੂੰ ਆ ਜਾਂਦੀ ਆ ਵਾਪਸ, ਕਹਿੰਦੀ ਮੈਨੂੰ ਕਿਤੋਂ ਦਾਣਾ ਮਿਲ ਨਹੀਂ ਸਕਿਆ ਚੌਲ ਦਾ, ਕਿਉਂਕਿ ਮੌਤ ਹਰ ਇੱਕ ਘਰ 'ਚ ਹੋਈ ਆ। ਫਿਰ ਸਮਝਾਉਂਦੇ ਨੇ ਕਿ ਇਹ ਜਿਹੜੀ ਮੌਤ ਆ, ਇਹ ਤੇ ਅਟੱਲ ਸੱਚਾਈ ਆ।
ਜੋ ਉਪਜਿਆ ਉਹਨੇ ਵਿਨਸਣਾ ਹੀ ਹੈ, ਜਿਸ ਨੂੰ ਪਰਮਾਤਮਾ ਨੇ ਬਣਾਇਆ ਉਹਨੂੰ ਪਰਮਾਤਮਾ ਨੇ ਆਪਣੇ ਵਾਪਸ ਲਿਜਾਣਾ ਹੀ ਹੈ। ਪਰ ਜਦੋਂ ਸਾਡਾ ਇੱਦਾਂ ਹੁੰਦਾ ਤਾਂ ਅਸੀਂ ਉਸ ਗੱਲ ਨੂੰ ਸਮਝ ਨਹੀਂ ਪਾਉਂਦੇ, ਅਸੀਂ ਬੜੇ ਮਤਲਬ ਦੁੱਖ ਵਿੱਚ ਹੋ ਜਾਂਦੇ ਹਾਂ। ਇਹਦੇ ਬਾਰੇ ਪਾਤਸ਼ਾਹ ਨੇ ਬਾਣੀ ਲਿਖੀ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਅੱਠ ਸੌ ਪਚਾਸੀ 'ਤੇ ਸਵਾਇਮਾਨ ਹੈ ਜੀ। ਆਪਾਂ ਉਸ ਬਾਣੀ ਦੀ ਸਾਂਝ ਵੀ ਪਾਉਂਦੇ ਹਾਂ। ਜਿਸ ਤਰ੍ਹਾਂ ਵੀ ਆਪਾਂ ਬਾਣੀ ਨੂੰ ਪੜ੍ਹਦੇ ਹਾਂ ਨਾ, ਆਪਾਂ ਨੂੰ ਬਾਣੀ ਤਕਰੀਬਨ ਸਮਝ ਲੱਗ ਜਾਂਦੀ ਆ, ਪਰ ਜਿੱਥੇ ਲੱਗਿਆ ਉੱਥੇ ਦਾਸੀ ਉਹਨੂੰ ਥੋੜ੍ਹਾ ਅੱਗੇ ਵੀ ਵਿਚਾਰ ਕਰ ਲੂਗੀ ਕਿ ਬਾਣੀ ਦੇ ਅਰਥ ਇਹ ਨੇ, ਪਰ ਆਪ ਜੀ ਨੂੰ ਬਿਲਕੁਲ ਉਸ ਤਰ੍ਹਾਂ ਸਮਝ ਲੱਗੀ ਜਾਣੇ ਆ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਅੱਠ ਸੌ ਪਚਾਸੀ 'ਤੇ ਹੈ ਜੀ, ਗੁਰੂ ਅਰਜਨ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਈ ਹੈ। ਰਾਮਕਲੀ ਮਹੱਲਾ ਪੰਜਵਾਂ। ਪਵਨੈ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ। ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਕਹਿੰਦੇ ਉਸ ਪਰਮੇਸ਼ਰ ਦੀ ਜੋਤ ਵਿੱਚੋਂ ਜੋਤੀ ਆਈ ਆ, ਤੇ ਜਦੋਂ ਪੰਜ ਤੱਤਾਂ ਦੇ ਵਿੱਚੋਂ ਸਵਾਸ ਨਿਕਲ ਜਾਂਦੀ, ਉਹ ਮਿੱਟੀ 'ਚ ਮਿਲ ਜਾਂਦੇ ਨੇ। ਜਿਸ ਤਰ੍ਹਾਂ ਹਵਾ ਹਵਾ 'ਚ ਮਿਲ ਜਾਂਦੀ ਹੈ, ਸਾਰੇ ਤੱਤ ਤੱਤਾਂ 'ਚ ਮਿਲ ਜਾਂਦੇ ਨੇ। ਜਿਹੜੀ ਜੋਤੀ ਆ ਉਹ ਪਰਮੇਸ਼ਰ ਦੀ ਜੋਤ ਵੱਲ ਰਵਾਨਾ ਹੋ ਜਾਂਦੀ ਆ। ਜਿਵੇਂ ਕਹਿੰਦੇ ਮਿੱਟੀ 'ਚ ਮਿੱਟੀ ਮਿਲ ਜਾਂਦੀ ਹੈ, ਇੱਕ ਤਰ੍ਹਾਂ ਹੋ ਜਾਂਦੀ ਹੈ, ਇਸ ਤਰ੍ਹਾਂ ਸਾਰੇ ਤੱਤ ਨੇ। ਜਿਹੜੇ ਕਹਿੰਦੇ ਰੋਂਦੇ ਨੇ ਉਹ ਭੁਲੇਖੇ ਦੇ ਕਾਰਨ ਰੋਂਦੇ ਨੇ, ਮਰਿਆ ਤਾਂ ਕੋਈ ਵੀ ਨਹੀਂ ਹੁੰਦਾ, ਸਾਰੇ ਤੱਤ ਤੱਤਾਂ 'ਚ ਵਾਪਸ ਚਲੇ ਜਾਂਦੇ ਨੇ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਪਿਆ ਰਹਾਉ। ਕਹਿੰਦੇ ਅਸਲ ਦੇ ਵਿੱਚ ਜਿਹੜੀ ਜੀਵ ਆਤਮਾ ਉਹ ਮਰਦੀ ਨਹੀਂ ਹੈ, ਉਹ ਪਰਮੇਸ਼ਰ ਦੇ ਕੋਲ ਚਲੀ ਜਾਂਦੀ ਆ। ਕਹਿੰਦੇ ਜਿਹੜਾ ਵੀ ਕੋਈ ਗੁਰਮੁਖ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਾਉਂਦਾ, ਉਸ ਨੂੰ ਮਿਲ ਕੇ ਬੇਸ਼ੱਕ ਪੁੱਛ ਲਓ, ਵਿਚਾਰ ਕਰ ਲਓ, ਇਹ ਜੰਮਣ ਮਰਨ ਵਾਲੀ ਤਾਂ ਇੱਕ ਪਰਮੇਸ਼ਰ ਨੇ ਖੇਡ ਬਣਾਈ ਹੋਈ ਹੈ। ਅਗਲੀ ਕਿਛ ਖਬਰ ਨਾ ਪਾਈ, ਰੋਵਨ ਹਾਰ ਭੀ ਊਠ ਸਿਧਾਈ। ਕਹਿੰਦੇ ਕਿਸੇ ਦੇ ਸਰੀਰਕ ਵਿਛੋੜੇ 'ਤੇ ਰੋਣ ਵਾਲੇ ਪ੍ਰਾਣੀ ਨੂੰ ਉਸ ਵੇਲੇ ਅੱਗੇ ਕੀ ਬੀਤਣ ਵਾਲੀ ਹੈ ਉਹ ਕੋਈ ਨਹੀਂ ਸਮਝਦਾ ਹੈਗਾ। ਜਿਹੜਾ ਰੋ ਰਿਹਾ ਹੁੰਦਾ ਵੀ ਦੂਜਾ ਚਲੇ ਗਿਆ, ਉਹਨੇ ਵੀ ਤਾਂ ਕਹਿੰਦੇ ਕਿਸੇ ਦਿਨ ਚਲੇ ਜਾਣਾ ਹੈ। ਭਰਮ ਮੋਹ ਕੇ ਬਾਂਦੇ ਬੰਦ, ਸੁਪਨ ਪਿਆ ਪਖਲਾਏ ਅੰਧ।
ਕਹਿੰਦੇ ਭਰਮ ਦੇ ਕਾਰਨ ਜੀਵ ਕਹਿੰਦੇ ਮੋਹ ਦੇ ਵਿੱਚ, ਮੋਹ ਦੇ ਬੰਧਨ ਵਿੱਚ ਬੰਧੇ ਹੁੰਦੇ ਨੇ। ਜੀਵ ਆਤਮਾ ਅਤੇ ਸਰੀਰ ਦਾ ਮਿਲਾਪ ਇੱਕ ਸੁਪਨੇ ਵਾਂਗ ਹੈ, ਜਿਵੇਂ ਸੁਪਨਾ ਬੀਤ ਜਾਂਦਾ, ਇਸ ਤਰ੍ਹਾਂ ਹੀ ਫਿਰ ਕਹਿੰਦੇ ਜੋ ਜੀਵਨ ਆ ਉਹ ਖਤਮ ਹੋ ਜਾਂਦਾ। ਇਹ ਤੋ ਰਚਨ ਰਚਿਆ ਕਰਤਾਰ, ਆਵਤ ਜਾਵਤ ਹੁਕਮ ਅਪਾਰ। ਇਹ ਜੋ ਕਹਿੰਦੇ ਸੰਸਾਰ ਦੀ ਰਚਨਾ, ਇਹ ਤੇ ਉਸ ਪਰਮੇਸ਼ਰ ਦੇ ਹੁਕਮ ਦੇ ਵਿੱਚ ਆ। ਉਸ ਕਰਤਾਰ ਦਾ ਹੁਕਮ ਕਹਿੰਦੇ ਕਦੇ ਵੀ ਨਾ ਖਤਮ ਹੋਣ ਵਾਲਾ ਹੈ। ਤੇ ਇਸ ਤਰ੍ਹਾਂ ਜੀਵ ਹੁਕਮ 'ਚ ਆਉਂਦੇ ਨੇ ਤੇ ਇੱਥੋਂ ਵਾਪਸ ਚਲੇ ਜਾਂਦੇ। ਨਹਿ ਕੋ ਮੂਆ ਨਹਿ ਮਰਣੈ ਜੋਗ, ਨਹਿ ਬਿਨਸੈ ਅਬਿਨਾਸੀ ਹੋਗ। ਜਿਹੜੇ ਪੰਜੇ ਤੱਤ ਨੇ ਉਹਨਾਂ ਵਿੱਚੋਂ ਸਾਰੇ ਤੱਤ ਤੱਤਾਂ 'ਚ ਮਿਲ ਜਾਂਦੇ ਨੇ। ਜਿਹੜੀ ਆਤਮਾ ਹੈ ਉਹ ਜੀਵ ਆਤਮਾ ਉਹ ਪਰਮੇਸ਼ਰ ਦੇ ਕੋਲ ਚਲੀ ਜਾਂਦੀ ਆ, ਪਰਮੇਸ਼ਰ ਦੀ ਅੰਸ਼ ਆ ਕਹਿੰਦੇ। ਉਹ ਜੀਵ ਆਤਮਾ ਕਦੇ ਮਰਦਾ ਨਹੀਂ ਹੈ ਤੇ ਇਹ ਕਹਿੰਦੇ ਸਦਾ ਦੇ ਰਹਿਣ ਵਾਲਾ ਹੈ। ਜੋ ਇਹ ਜਾਣੋ ਸੋ ਇਹ ਨਾਹੀ, ਜਾਣਨ ਹਾਰੇ ਕੋ ਬਲ ਜਾਓ। ਜੋ ਅਸੀਂ ਕਹਿੰਦੇ ਆਤਮਾ ਬਾਰੇ, ਜੀਵ ਆਤਮਾ ਬਾਰੇ ਸਮਝਦੇ ਹਾਂ, ਉਹ ਉਹ ਚੀਜ਼ ਨਹੀਂ ਹੈ। ਕਹਿੰਦੇ ਪਰ ਮੈਂ ਉਸ ਜੀਵ ਤੋਂ ਕੁਰਬਾਨ ਆ ਜੋ ਇਸ ਜੀਵ ਆਤਮਾ ਦੀ ਅਸਲੀਅਤ ਨੂੰ ਸਮਝ ਗਿਆ ਹੈ ਕਿ ਜੀਵ ਆਤਮਾ ਕੀ ਹੈ। ਕਹੁ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੈ ਨਾ ਆਵੈ ਜਾਇਆ। ਕਹਿੰਦੇ ਹੇ ਨਾਨਕ, ਗੁਰੂ ਨੇ ਜਿਸ ਦਾ ਵੀ ਇਹ ਭੁਲੇਖਾ ਦੂਰ ਕਰ ਦਿੱਤਾ, ਉਸ ਨੂੰ ਇਹ ਸਮਝ ਲੱਗ ਜਾਂਦੀ ਆ ਕਿ ਨਾ ਹੀ ਕੋਈ ਜੰਮਦਾ ਨਾ ਹੀ ਕੋਈ ਮਰਦਾ। ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਛੱਲਾਂ ਬਣਦੀਆਂ ਨੇ, ਵਿੱਚ ਸਮਾ ਜਾਂਦੀਆਂ ਨੇ, ਇਸ ਤਰ੍ਹਾਂ ਹੀ ਜੀਵ ਆਤਮਾ ਨੇ ਪਰਮੇਸ਼ਰ ਦੀ ਅੰਸ਼ ਆ, ਪਰਮੇਸ਼ਰ ਤੋਂ ਆਉਂਦੀ ਆ ਆਤਮਾ, ਵਾਪਸ ਪਰਮੇਸ਼ਰ ਦੇ ਵਿੱਚ ਸਮਾ ਜਾਂਦੀ ਆ। ਪਰ ਜੋ ਸਾਡੇ ਰਿਸ਼ਤੇ ਬਣੇ ਹੁੰਦੇ ਨੇ, ਮੋਹ ਦੇ ਬੰਧਨ ਹੁੰਦੇ ਨੇ, ਉਹਦੇ ਕਰਕੇ ਅਸੀਂ ਸਮਝਦੇ ਹਾਂ ਕਿ ਕੋਈ ਜੰਮਿਆ ਕੋਈ ਮਰਿਆ, ਪਰ ਨਾ ਕੁਛ ਜੰਮਦਾ ਨਾ ਮਰਦਾ। ਜਿਸ ਤਰ੍ਹਾਂ ਛੱਲਾਂ ਸਮੁੰਦਰ ਚੋਂ ਉੱਠਦੀਆਂ ਨੇ, ਸਮੁੰਦਰ 'ਚ ਸਮਾ ਜਾਂਦੀਆਂ, ਇਸ ਤਰ੍ਹਾਂ ਹੀ ਜੀਵ ਆਤਮਾ ਪਰਮੇਸ਼ਰ ਤੋਂ ਆਉਂਦੀ ਆ, ਪਰਮੇਸ਼ਰ ਵਿੱਚ ਚਲੀ ਜਾਂਦੀ ਆ, ਜਾਂ ਜਿਹੜੀ ਉਹਦੀ ਅੱਗੇ ਯਾਤਰਾ ਉਹਦੇ 'ਤੇ ਪਰਮੇਸ਼ਰ ਵੱਲੋਂ ਭੇਜੀ ਜਾਂਦੀ ਆ। ਬਸ ਇਹ ਹੁੰਦਾ। ਪਰ ਜੋ ਅਸੀਂ ਜੀਵ ਆ, ਅਸੀਂ ਇਹ ਸਮਝ ਨਹੀਂ ਸਕਦੇ। ਇਸ ਤਰ੍ਹਾਂ ਸਾਨੂੰ ਇਹ ਪਾਤਸ਼ਾਹ ਨੇ ਬਾਣੀ ਦਿੱਤੀ ਆ, ਫਿਰ ਜਿਸ ਤਰ੍ਹਾਂ ਬਾਣੀ ਦੇ ਲੜ ਲੱਗਦੇ ਹਾਂ, ਹੋਰ ਦੂਜਿਆਂ ਨੂੰ ਦੇਖਦੇ ਹਾਂ, ਵਕਤ ਦੇ ਨਾਲ ਜੀਵ ਜਿਸ ਤਰ੍ਹਾਂ ਹੌਲੀ ਹੌਲੀ ਆਪਾਂ ਕਹਿੰਦੇ ਹਾਂ ਨਾ ਕਿ ਜਿਸ ਪਰਮੇਸ਼ਰ ਨੇ ਇਹ ਭਾਣਾ ਵਰਤਾਇਆ, ਇਸ ਭਾਣੇ ਨੂੰ ਫਿਰ ਸਹਿਣ ਦਾ ਬਲ ਵੀ ਉਹ ਦੇ ਦਿੰਦਾ। ਇਸ ਤਰ੍ਹਾਂ ਹੀ ਇਹ ਰਚਨਾ ਚੱਲੀ ਆ, ਇਸ ਤਰ੍ਹਾਂ ਹੀ ਇਹ ਜੱਗ ਦੇ ਵਿੱਚ ਚੱਲਦਾ ਆਇਆ ਹੈ। ਇਹ ਉਹਦਾ ਹੁਕਮ ਹੈ, ਅਟਲ ਹੁਕਮ ਹੈ। ਜਿਸ ਤਰ੍ਹਾਂ ਕਹਿੰਦੇ ਨੇ ਕਿ ਮਰਨਾ ਸੱਚ, ਜੀਣਾ ਝੂਠ। ਪਰਮੇਸ਼ਰ ਜੀ ਸਾਰਿਆਂ ਦੇ ਉੱਤੇ ਰਹਿਮਤ ਕਰਨ, ਸਭ ਨੂੰ ਬਲ ਦੇਣ, ਸਭ ਨੂੰ ਸਮਰੱਥਾ ਦੇਣ, ਸਭ ਨੂੰ ਦੁੱਖ ਸੁੱਖ ਨੂੰ ਸਹਿਣ ਦੀ ਤਾਕਤ ਦੇਣ, ਸਭ ਦੇ ਮਨ ਨੂੰ ਸ਼ਾਂਤੀ ਦੇਣ, ਨਾਮ ਦੀ ਦਾਤ ਦੇਣ, ਤਾਂ ਕਿ ਸਾਡੀ ਜਿਹੜੀ ਇਹ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਇਹ ਸੁਹਾਵਣਾ ਬਣ ਸਕੇ। ਅਸੀਂ ਇਹਨੂੰ ਖੁਸ਼ੀ-ਖੁਸ਼ੀ ਉਹਦਾ ਨਾਮ ਜਪਦਿਆਂ ਜਪਦਿਆਂ ਬਤੀਤ ਕਰ ਸਕੀਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।